ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੇਲੇ ਲਾਈਵ ਹੋਣ ਦਾ ਇੱਕ ਖਾਸ ਮਕਸਦ ਆ। ਵੈਸੇ ਤੇ ਮੈਂ ਲਿਖ ਕੇ ਪਾ ਦਿੱਤਾ ਹੈਗਾ, ਪਰ ਫਿਰ ਵੀ ਮੈਂ ਦੱਸਣਾ ਚਾਹੁੰਦੀ ਹਾਂ ਕਿ ਇਸ ਵਕਤ ਕਿਉਂ ਤੁਹਾਡੇ ਨਾਲ ਅਸੀਂ ਲਾਈਵ ਹੋਏ ਹਾਂ। ਇੱਕ ਬਹੁਤ ਹੀ ਜ਼ਰੂਰੀ ਗੱਲ ਆ ਜਿਹੜੀ ਤੁਹਾਡੇ ਨਾਲ ਸਾਂਝੀ ਕਰਨੀ ਬਹੁਤ ਹੀ ਜ਼ਰੂਰੀ ਆ। ਸੋ ਇੱਕ ਬੇਨਤੀ ਆ ਮੇਰੀ ਸਾਰਿਆਂ ਨੂੰ ਕਿ ਤੁਸੀਂ ਇਸ ਵੀਡੀਓ ਨੂੰ, ਅਕਸਰ ਮੈਂ ਕਦੇ ਕਹਿੰਦੀ ਨਹੀਂ ਹੁੰਦੀ ਕਿ ਤੁਸੀਂ ਇਹ ਵੀਡੀਓ ਸ਼ੇਅਰ ਕਰੋ, ਕਿਉਂਕਿ ਜੇ ਤੁਹਾਨੂੰ ਕੰਮ ਚੰਗਾ ਲੱਗਦਾ ਤੇ ਤੁਸੀਂ ਅਕਸਰ ਸ਼ੇਅਰ ਕਰ ਲੈਂਦੇ ਹੋ, ਪਰ ਅੱਜ ਇਸ ਵੀਡੀਓ ਨੂੰ ਸ਼ੇਅਰ ਕਰਨ ਦੀ ਮੈਂ ਤੁਹਾਨੂੰ ਜ਼ਰੂਰ ਰਿਕੁਐਸਟ ਕਰੂੰਗੀ ਤਾਂ ਕਿ ਸਾਡੇ ਸਾਰੇ ਹੀ ਕਿਸਾਨ ਵੀਰ ਜਿਹੜੇ ਇਸ ਵਕਤ ਮੋਰਚਿਆਂ ਤੇ ਬੈਠੇ ਨੇ, ਉਹਨਾਂ ਤੱਕ ਇਹ ਗੱਲ ਜ਼ਰੂਰ ਪਹੁੰਚ ਸਕੇ। ਸੋ ਬਹੁਤ ਜ਼ਰੂਰੀ ਬੇਨਤੀ ਆ। ਸੋ ਵੱਡੀ ਜਾਂ ਛੋਟੀ ਭੈਣ ਜੋ ਵੀ ਤੁਸੀਂ ਸਮਝਦੇ ਹੋ, ਜਿਨ੍ਹਾਂ ਤੋਂ ਵੱਡੀ ਆ ਉਹ ਛੋਟੇ ਵੀਰ ਤੇ ਜਿਨ੍ਹਾਂ ਤੋਂ ਛੋਟੀ ਆ ਉਹ ਮੇਰੇ ਵੱਡੇ ਵੀਰ। ਸੋ ਸਾਰੇ ਹੀ ਆਪਣਾ ਫਰਜ਼ ਸਮਝਦੇ ਹੋਏ ਇਸ ਵੀਡੀਓ ਨੂੰ ਤੁਸੀਂ ਜ਼ਰੂਰ ਸ਼ੇਅਰ ਕਰਿਓ, ਕਿਉਂਕਿ ਅੱਜ ਭਾਰਤੀ ਸਮੇਂ ਅਨੁਸਾਰ 3 ਵਜੇ ਜਿਹੜੀ ਕੇਂਦਰ ਦੀ ਕਿਸਾਨ ਯੂਨੀਅਨ ਦੇ ਨਾਲ ਮੀਟਿੰਗ ਹੋਣੀ ਆ। ਸੋ 3 ਵਜੇ ਇਹ ਮੀਟਿੰਗ ਹੋਣੀ ਆ। ਸੋ ਕੁਛ ਇੱਕ ਕਿਸਾਨ ਜਥੇਬੰਦੀਆਂ ਜਿਹੜੀਆਂ ਚਿੰਤਤ ਵੀ ਨੇ ਔਰ ਸਾਰੇ ਹੀ ਚਿੰਤਤ ਆ, ਬਾਹਰਲੇ ਮੁਲਕਾਂ 'ਚ ਬੈਠੇ ਵੀ ਵੱਖ-ਵੱਖ ਜਗ੍ਹਾ ਤੇ ਪ੍ਰੋਟੈਸਟ ਹੋ ਰਹੇ ਆ, ਸਾਰੇ ਹੀ ਇਸ ਗੱਲ ਨੂੰ ਲੈ ਕੇ ਫਿਕਰਮੰਦ ਆ ਕਿ ਅੱਜ ਸਾਡੇ ਅੰਨਦਾਤਾ, ਸਾਡੇ ਅੱਜ ਬਜ਼ੁਰਗ ਬਾਪ, ਸਾਡੇ ਵੀਰ, ਸਾਡੀਆਂ ਭੈਣਾਂ ਮੋਰਚਿਆਂ ਤੇ ਬੈਠੇ ਆ, ਪਰ ਅਸੀਂ ਬਾਹਰਲੇ ਮੁਲਕਾਂ 'ਚ ਬੈਠੇ ਆ, ਜੋ ਸਾਡੇ ਫਰਜ਼ ਆ ਅਸੀਂ ਵੀ ਨਿਭਾ ਰਹੇ ਆ। ਸੋ ਹਮੇਸ਼ਾ ਹੀ ਮੈਂ ਇਸ ਪਲੇਟਫਾਰਮ ਤੋਂ ਇੱਕ ਵਧੀਆ ਇਨਫੋਰਮੇਸ਼ਨ ਦੇਣ ਦੀ ਕੋਸ਼ਿਸ਼ ਕੀਤੀ ਆ। ਸੋ ਅੱਜ 3 ਵਜੇ ਭਾਰਤੀ ਸਮੇਂ ਦੇ ਮੁਤਾਬਕ ਜਿਹੜੀ ਮੀਟਿੰਗ ਹੋਣੀ ਆ ਕਿਸਾਨ ਜਥੇਬੰਦੀਆਂ ਦੀ ਕੇਂਦਰ ਸਰਕਾਰ ਦੇ ਨਾਲ, ਕੁਛ ਇੱਕ ਸ਼ੰਕਾ ਜਿਹੜਾ ਮਨਾਂ ਦੇ ਵਿੱਚ ਇੱਕ ਡਰ ਆ, ਸੋ ਉਹ ਤੁਹਾਡੇ ਨਾਲ ਜ਼ਾਹਰ ਕਰਨ ਲੱਗੇ ਆ ਕਿ ਕੁਛ ਇੱਕ ਏਜੰਸੀਆਂ ਵੱਲੋਂ ਅਜਿਹੇ ਲੋਕਾਂ ਨੂੰ ਸਾਡੇ ਵਿੱਚ, ਸਾਡੇ ਮੋਰਚਿਆਂ ਦੇ ਵਿੱਚ ਇਹੋ ਜਿਹੇ ਲੋਕ ਸ਼ਾਮਲ ਹੋ ਚੁੱਕੇ ਆ। ਇਹ ਸ਼ੰਕਾ ਆ, ਕਿਸੇ ਹੱਦ ਤੱਕ ਯਕੀਨ ਵੀ ਆ, ਕਿਉਂਕਿ ਅਕਸਰ ਬੀਇੰਗ ਇਨ ਅ ਮੀਡੀਆ ਸਾਡੀ ਜਿਹੜੀ, ਅਸੀਂ ਆਪਣੀਆਂ ਅੱਖਾਂ ਤੇ ਕੰਨ ਹਮੇਸ਼ਾ ਖੁੱਲ੍ਹੇ ਰੱਖਦੇ ਆ ਤੇ ਆਲੇ ਦੁਆਲਿਓਂ ਹਮੇਸ਼ਾ ਅਸੀਂ ਕੋਸ਼ਿਸ਼ ਕਰਦੇ ਆ ਕਿ ਅਸੀਂ ਇਹਨਾਂ ਗੱਲਾਂ ਨੂੰ ਲੱਭ ਕੇ ਤੁਹਾਡੇ ਤੱਕ ਲੈ ਕੇ ਆਈਏ। ਸੋ ਇਹ ਖਦਸ਼ਾ ਆ, ਥੋੜ੍ਹੀ ਜਿਹੀ ਸ਼ੰਕਾ ਆ ਕਿ ਇਹੋ ਜਿਹੀਆਂ ਜਿਹੜੀਆਂ ਕੋਝੀਆਂ ਸ਼ਰਾਰਤਾਂ ਕਰਨ ਵਾਲੇ ਕੁਛ ਇੱਕ ਸ਼ਰਾਰਤੀ ਅਨਸਰ ਮੋਰਚਿਆਂ ਦੇ ਵਿੱਚ ਸ਼ਾਮਲ ਹੋ ਚੁੱਕੇ ਆ। ਸੋ ਇੱਕ ਹੱਥ ਬੰਨ੍ਹ ਕੇ ਸਾਰੇ ਹੀ ਵੀਰਾਂ ਲਈ, ਭੈਣਾਂ ਲਈ ਇਹ ਬੇਨਤੀ ਆ, 3 ਵਜੇ ਕੇਂਦਰ ਸਰਕਾਰ ਜੋ ਵੀ ਫੈਸਲਾ ਦਿੰਦੀ ਆ ਨਾ, ਉਹਦੇ ਬਾਰੇ ਆਪਾਂ ਬਾਅਦ ਵਿਚਾਰ ਕਰਾਂਗੇ, ਜੋ ਕਿਸਾਨ ਜਥੇਬੰਦੀਆਂ ਕਹਿਣਗੀਆਂ, ਜੇ ਉਹਨਾਂ ਨੂੰ ਉਹ ਫੈਸਲੇ ਤੇ ਉਹ ਕੀ ਆਪਣਾ ਕਦਮ ਚੁੱਕਦੇ ਆ ਅਗਲਾ। ਸੋ ਸਾਨੂੰ ਉਹਨਾਂ ਦੇ ਫੈਸਲੇ ਦਾ ਇੰਤਜ਼ਾਰ ਕਰਨਾ ਚਾਹੀਦਾ। ਜੇ 3 ਵਜੇ ਫੈਸਲਾ ਸਰਕਾਰ ਕੋਈ ਸਾਡੇ ਹੱਕ 'ਚ ਨਹੀਂ ਕਰਦੀ, ਤੇ ਇੱਕ ਬੇਨਤੀ ਆ ਕਿ ਪਲੀਜ਼, ਪਲੀਜ਼, ਪਲੀਜ਼ ਤੁਸੀਂ ਆਪਣਾ ਜੋ ਹੋਸ਼ ਨਾ ਗਵਾਇਓ, ਜੋਸ਼ 'ਚ ਨਾ ਆਇਓ, ਕੋਈ ਵੀ ਤੁਸੀਂ ਇਹੋ ਜਿਹੀ ਹਰਕਤ ਨਾ ਕਰਿਓ। ਜੇ ਸਾਡੇ ਵਿੱਚ ਕੁਝ ਇਹੋ ਜਿਹੇ ਲੋਕ ਇਹੋ ਜਿਹੀਆਂ ਹਰਕਤਾਂ ਕਰਦੇ ਆ, ਉਹਨਾਂ ਤੇ ਕੜੀ ਨਿਗਾਹ ਰੱਖਿਓ, ਆਪਣੀਆਂ ਅੱਖਾਂ ਚਾਰੇ ਪਾਸੇ ਐਨ ਚੁਕੰਨੇ ਰਿਹੋ, ਕਿਉਂਕਿ ਇਹ ਸਾਡੇ ਇਮਤਿਹਾਨ ਦੀ ਘੜੀ ਆ। ਹੁਣ ਚਾਰਾਂ ਪੰਜਾਂ ਪਾਸਿਆਂ ਤੋਂ ਅਸੀਂ ਸੰਘੀ ਨੱਪ ਕੇ ਬੈਠੇ ਆ। ਸੋ ਇਸ ਕਰਕੇ ਉਹਨਾਂ ਨੇ ਪੂਰੀ ਵਾਹ ਕੋਸ਼ਿਸ਼ ਕਰਨੀ ਆ ਸਾਡੇ ਇਹਨਾਂ ਸ਼ਾਂਤਮਈ ਮੋਰਚਿਆਂ ਨੂੰ ਭੰਗ ਕਰਨ ਦੀ। ਸੋ ਇਹ ਸਾਡੇ ਤੇ ਆ ਕਿ ਜੋ ਵੀ ਫੈਸਲਾ ਹੁੰਦਾ ਆ, ਜੋ ਵੀ ਸਾਡੀਆਂ ਕਿਸਾਨ ਜਥੇਬੰਦੀਆਂ ਕਹਿਣਗੀਆਂ, ਉਹਦੇ ਤੋਂ ਬਾਅਦ ਸਾਡੇ ਬਜ਼ੁਰਗ, ਸਾਡੇ ਵਡੇਰੇ, ਜਿਹੜੇ ਸਾਡੇ ਬੈਠੇ ਆ ਬਜ਼ੁਰਗ, ਜਿਹੜੇ ਸਾਡੇ ਬਾਪ ਦੇ ਸਮਾਨ ਜਥੇਬੰਦੀਆਂ ਦੇ ਮੋਹਰੀ ਲੋਕ ਬੈਠੇ ਆ, ਜੋ ਉਹ ਫੈਸਲਾ ਲੈਣਗੇ, ਉਹੋ ਹੀ ਅਸੀਂ ਪ੍ਰਵਾਨ ਕਰਨਾ। ਕੋਈ ਸਾਡੇ ਵਿੱਚ ਪਛਾਣ ਰੱਖਿਓ, ਗੱਦਾਰ ਸਾਡੇ ਵਿੱਚ ਘੁਸ ਚੁੱਕੇ ਆ। ਇਹ ਐਵੇਂ ਨਹੀਂ ਕਹਿ ਰਹੇ। ਮੈਨੂੰ ਵੈਸੇ ਇਸ ਵਕਤ ਇੱਥੇ 11 ਵੱਜੇ ਆ ਰਾਤ ਦੇ। ਸੋ ਖਾਸ ਮੇਰੇ ਤੱਕ ਇਹ ਹਦਾਇਤਾਂ ਆਈਆਂ ਸੀ ਕਿ ਮੈਂ ਆਪਣੇ ਪਲੇਟਫਾਰਮ ਤੋਂ, ਆਪਣੇ ਇਸ ਚੈਨਲ ਦੇ ਰਾਹੀਂ, ਇਸ ਫੇਸਬੁੱਕ ਦੇ ਰਾਹੀਂ ਮੈਂ ਤੁਹਾਡੇ ਤੱਕ ਮੈਸੇਜ ਪਹੁੰਚਦਾ ਕਰਾਂ। ਪੰਜਾਬੀ ਭਾਸ਼ਾ ਪਸਾਰ ਭਾਈਚਾਰੇ ਕੈਨੇਡਾ ਵੱਲੋਂ ਹਿਊਮਨ ਰਾਈਟਸ ਯੂਨਾਈਟਿਡ ਨੇਸ਼ਨ ਨੂੰ, ਜਿਹੜੀ ਪ੍ਰਧਾਨ ਮੰਤਰੀ, ਸਾਡੇ ਸਤਿਕਾਰਯੋਗ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਹੁਣਾਂ ਨੂੰ ਚਿੱਠੀ ਵੀ ਲਿਖੀ ਗਈ ਆ ਤੇ ਅੱਜ ਪਾਰਲੀਮੈਂਟ ਵਿੱਚ ਸਾਡੇ ਚੁਣ ਕੇ ਭੇਜੇ ਹੋਏ ਨੁਮਾਇੰਦਿਆਂ ਨੇ ਅੱਜ ਇਹ ਮੁੱਦਾ ਵੀ ਚੱਕਿਆ ਕੈਨੇਡਾ ਦੇ ਪਾਰਲੀਮੈਂਟ ਵਿੱਚ। ਇਸ ਤੋਂ ਇਲਾਵਾ ਜੋ ਵੀ ਫੈਸਲਾ 3 ਵਜੇ ਆਉਣਾ ਆ, ਉਸ ਵਕਤ ਕੋਈ ਵੀ ਇਹੋ ਜਿਹੀ ਹੁੱਲੜਬਾਜ਼ੀ ਸਾਡੇ ਆਲੇ ਦੁਆਲੇ ਕੋਈ ਕਰਦਾ ਆ, ਇਸ ਗੱਲ ਦਾ ਖਾਸ ਖਿਆਲ ਰੱਖਿਓ। ਤੇ ਇਹ ਬਿੱਲ ਜੇ ਇਹ ਮਾਫ ਹੁੰਦੇ ਆ ਤਾਂ ਸਾਨੂੰ ਕੀ ਫਾਇਦਾ ਹੁੰਦਾ ਆ, ਜੇ ਇਹ ਬਿੱਲ ਨਹੀਂ ਮਾਫ ਕਰਦੇ, ਉਹਦੇ ਤੇ ਅੜੇ ਆ, ਤੇ ਸਾਡਾ ਨੁਕਸਾਨ ਕੀ ਆ, ਇਹ ਵੀ ਅਸੀਂ ਕੱਲ੍ਹ ਸਵੇਰੇ ਚੰਗੀ ਤਰ੍ਹਾਂ ਅਸੀਂ ਜਿਹੜਾ ਤੁਹਾਨੂੰ ਇਹਦੇ ਬਾਰੇ ਵੀ ਦੱਸਾਂਗੇ। ਪਰ ਇੱਕ ਹੋਰ ਚੰਗੀ ਗੱਲ ਇਹ ਆ ਕਿ ਹਿਊਮਨ ਰਾਈਟਸ ਆਰਗੇਨਾਈਜੇਸ਼ਨ, ਸੋ ਅਮਰੀਕਾ ਦੇ ਪੰਜਾਬੀਆਂ ਨੇ, ਉਹਨਾਂ ਨੇ ਕਿਸਾਨਾਂ ਦੇ ਉੱਤੇ ਜਿਹੜੇ ਸ਼ਾਂਤਮਈ ਪ੍ਰੋਟੈਸਟ ਕਰਦੇ ਸੀ, ਉਹਨਾਂ ਦੇ ਉੱਤੇ ਜਿਹੜਾ ਅੱਤਿਆਚਾਰ ਕੀਤਾ ਗਿਆ, ਜਿਹੜਾ ਲਾਠੀ ਚਾਰਜ ਕੀਤਾ ਗਿਆ, ਜਿਹੜੇ ਪਾਣੀ ਦੀਆਂ ਬੁਛਾੜਾਂ ਕੀਤੀਆਂ ਗਈਆਂ ਉਹਨਾਂ ਦੇ ਉੱਤੇ, ਉਹਨਾਂ ਨੂੰ ਲੈ ਕੇ ਉਹਨਾਂ ਨੇ ਅਦਾਲਤ ਦੇ ਵਿੱਚ ਕੇਸ ਕਰ ਦਿੱਤਾ ਆ। ਇਹਦੇ ਬਾਰੇ ਵੀ ਅਸੀਂ ਤੁਹਾਨੂੰ ਜ਼ਰੂਰ ਦੱਸਾਂਗੇ ਕਿ ਇਹਦੀ ਅਗਲੀ ਕਾਰਵਾਈ ਕੀ ਆ। ਸੋ ਕੇਂਦਰ ਸਰਕਾਰ ਨੇ ਹਰ ਇੱਕ ਹੀਲਾ ਕਰਨਾ ਸਾਡੇ ਇਸ ਮੋਰਚੇ ਨੂੰ ਫੇਲ ਕਰਨ ਦਾ। ਉਹਨਾਂ ਦੇ ਗੱਦਾਰ, ਉਹਨਾਂ ਦੇ ਏਜੰਸੀਆਂ ਦੇ ਛੱਡੇ ਹੋਏ ਲੋਕ ਸਾਡੇ ਵਿੱਚ ਜ਼ਰੂਰ ਕੋਈ ਕੋਝੀਆਂ ਸ਼ਰਾਰਤਾਂ ਕਰਨਗੇ। ਸੋ ਮੇਰੇ ਛੋਟੇ, ਮੇਰੇ ਵੱਡੇ ਵੀਰਾਂ ਨੂੰ, ਮੇਰੇ ਬਜ਼ੁਰਗਾਂ ਨੂੰ, ਮੇਰੀਆਂ ਭੈਣਾਂ ਨੂੰ, ਮਾਤਾਵਾਂ ਨੂੰ, ਤੁਸੀਂ ਸਾਰੇ ਇਸ ਵਕਤ ਆਪਣੇ ਕੰਨ, ਆਪਣੀਆਂ ਅੱਖਾਂ ਖੋਲ੍ਹ ਕੇ ਰੱਖਣੀਆਂ, ਹਰ ਇੱਕ ਉਸ ਇਨਸਾਨ ਤੇ ਨਿਗਾਹ ਰੱਖਣੀ ਆ, ਸਾਡੇ ਵਿੱਚ ਹੀ ਉਹ ਗੱਦਾਰ ਲੁਕੇ ਹੋਏ ਆ।
ਔਰ ਅਸੀਂ ਹੁਣ ਬਿਲਕੁਲ ਜਿੱਤ ਦੇ ਲਾਗੇ ਹੀ ਆ, ਕੁਛ ਕਦਮ ਆ, ਸਾਰੇ ਪਾਸਿਆਂ ਤੋਂ ਸੰਘੀ ਨੱਪੀ ਹੋਈ ਆ। ਸੋ ਅਸੀਂ ਕੋਸ਼ਿਸ਼ ਇਹ ਕਰਨੀ ਆ ਕਿ ਅਸੀਂ ਸ਼ਾਂਤਮਈ ਤਰੀਕੇ ਦੇ ਨਾਲ ਰਹਿਣਾ, ਜਿਵੇਂ ਪਹਿਲਾਂ ਰਹੇ ਆ। ਸੋ ਧੰਨ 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 ਸ਼੍ਰੀ ਗੁਰੂ ਨਾਨਕ ਦੇਵ ਜੀ ਅੱਗੇ ਇਹੀ ਸਾਰੇ ਅਸੀਂ ਅਰਦਾਸ ਕਰੀਏ ਕਿ ਪ੍ਰਕਾਸ਼ ਪੁਰਬ ਦਿਹਾੜਾ ਜਿਹੜਾ ਅਸੀਂ ਮਨਾਇਆ, ਕਦੇ ਸੋਚਿਆ ਸੀ ਕਿਸੇ ਨੇ ਕਿ ਦਿੱਲੀ ਦੇ ਬਾਰਡਰਾਂ ਤੇ ਕੀਰਤਨ ਕਰਨਗੇ ਇਹ ਅੰਨਦਾਤਾ ਜਿਹੜੇ ਉੱਥੇ ਬੈਠਣਗੇ ਆਪਣੇ ਹੱਕਾਂ ਦੇ ਲਈ? ਸੋ ਹੁਣ ਇਹ ਬਹੁਤ ਵੱਡਾ ਮੋਰਚਾ ਬਣ ਚੁੱਕਾ ਆ, ਜਿਹਦੇ ਵਿੱਚ ਅੱਜ ਸਾਨੂੰ ਲੋੜ ਆ ਰਲ ਕੇ ਚੱਲਣ ਦੀ। ਸੋ ਜਿਹੜੀਆਂ ਨਿੱਕੀਆਂ ਮੋਟੀਆਂ ਇਧਰੋਂ ਉਧਰੋਂ ਕਰਦੇ ਆ, ਸਭ ਮਤਭੇਦ ਜੋ ਕਿਸੇ ਦੇ ਮਨ ਵਿੱਚ ਆ, ਸਭ ਇੱਕ ਪਾਸੇ ਕੱਢ ਕੇ ਰੱਖ ਦਿਓ। ਅੱਜ ਲੋੜ ਆ ਸਾਨੂੰ ਆਪਣੀ ਆਪਣੀ ਹੋਂਦ ਬਚਾਉਣ ਦੀ। ਸੋ ਇਹ ਮੇਰੇ ਤੱਕ ਛੋਟੀ ਜਿਹੀ ਗੱਲ ਆਈ ਸੀ ਤੇ ਮੇਰੀ ਇਹ ਡਿਊਟੀ ਲਾਈ ਗਈ ਸੀ ਕਿ ਮੈਂ ਇਸ ਵਕਤ ਲਾਈਵ ਹੋ ਕੇ ਇੱਕ ਬੇਨਤੀ ਕਰਾਂ ਤੁਹਾਡੇ ਸਾਰਿਆਂ ਸਾਹਮਣੇ। ਤੁਸੀਂ ਆਪਣਾ ਫਰਜ਼ ਸਮਝਦੇ ਹੋਏ ਸਾਰੇ ਹੀ, ਜਿੰਨਾ ਪਰਿਵਾਰ ਇੱਥੇ ਮੇਰੇ ਨਾਲ ਇਸ ਵਕਤ ਇਕੱਠੇ ਹੋਏ ਆ, ਤੁਸੀਂ ਆਪਣਾ ਆਪਣਾ ਫਰਜ਼ ਸਮਝਦੇ ਹੋਏ ਇਹ ਗੱਲ ਸੋਸ਼ਲ ਮੀਡੀਆ ਰਾਹੀਂ ਇੰਨੀ ਫੈਲਾ ਦਿਓ, ਹਰ ਇੱਕ ਇਨਸਾਨ ਦੇ ਕੰਨਾਂ ਵਿੱਚ ਦੀ ਇਹ ਗੱਲ ਕੱਢ ਦਿਓ ਕਿ ਅੱਜ ਭਾਰਤੀ ਸਮੇਂ ਅਨੁਸਾਰ 3 ਵਜੇ ਜੋ ਵੀ ਫੈਸਲਾ ਹੋਣਾ ਆ ਨਾ, ਉਹ ਸਾਡੇ ਬਜ਼ੁਰਗਾਂ ਨੇ ਅੱਗੇ ਉਹਨੂੰ ਫੈਸਲੇ ਨੂੰ ਦੇਖਣਾ ਵੀ ਉਹਨਾਂ ਨੇ ਸਵੀਕਾਰ ਕਰਨਾ ਜਾਂ ਸਵੀਕਾਰ ਨਹੀਂ ਕਰਨਾ। ਪਰ ਸਾਡਾ ਕੀ ਫਰਜ਼ ਆ ਕਿ ਅਸੀਂ ਜਿਵੇਂ ਅੱਜ ਤੱਕ ਸ਼ਾਂਤਮਈ ਪ੍ਰੋਟੈਸਟ ਕੀਤਾ, ਕੈਨੇਡਾ ਦੀ ਪਾਰਲੀਮੈਂਟ ਵਿੱਚ ਗੱਲ ਹੋਈ ਕਿਸਾਨਾਂ ਦੀ, ਅਮਰੀਕਾ ਦੇ ਹਿਊਮਨ ਰਾਈਟਸ ਆਰਗੇਨਾਈਜੇਸ਼ਨ ਨੇ ਅਦਾਲਤ 'ਚ ਕੇਸ ਪਾਤਾ ਆ। ਇਹ ਸਾਡੀ ਇੱਕ ਬਹੁਤ ਵੱਡੀ ਜਿੱਤ ਆ ਤੇ ਹੁਣ ਅਸੀਂ ਕਿਤੇ ਵੀ ਮਾੜੀ ਜਿੰਨੀ ਵੀ ਠੋਕਰ ਨਾ ਖਾ ਲਈਏ। ਅਸੀਂ ਹਮੇਸ਼ਾ ਆਪਣੇ ਹੱਕਾਂ ਲਈ ਲੜੇ ਆ ਤੇ ਹੁਣ ਅਸੀਂ ਚੁਕੰਨੇ ਰਹੀਏ। ਮੇਰੀ ਇਹੀ ਬੇਨਤੀ ਆ, ਰਾਤ ਦੇ 11:30 ਵਜੇ ਆ ਤੇ ਮੇਰੇ ਵੀਰ, ਮੇਰੇ ਛੋਟੇ ਵੱਡੇ, ਮੇਰੇ ਬਜ਼ੁਰਗ, ਮੇਰੀਆਂ ਮਾਤਾਵਾਂ ਜਿਹੜੀਆਂ ਇਸ ਵਕਤ ਕੜਾਕੇ ਦੀ ਠੰਡ ਵਿੱਚ ਬੈਠੀਆਂ ਨੇ, ਮੋਰਚਿਆਂ ਤੇ ਬੈਠੀਆਂ ਨੇ, ਮੇਰਾ ਸਿਰ ਝੁਕਦਾ, ਤੁਹਾਡੇ ਅੱਗੇ ਸਲਾਮ ਆ। ਤੁਸੀਂ ਅੱਜ ਆਪਣੇ ਹੱਕਾਂ ਲਈ ਖੜੇ ਆ। ਅਸੀਂ ਇਹਨਾਂ ਪਰਦੇਸਾਂ 'ਚ ਬੈਠੇ ਆ, ਪਰ ਦਿਲ ਸਾਡਾ ਤੁਹਾਡੇ ਨਾਲ ਧੜਕਦਾ ਆ। ਹਰ ਇੱਕ ਅਸੀਂ ਇਨਫੋਰਮੇਸ਼ਨ ਤੁਹਾਡੇ ਤੱਕ ਲੈ ਕੇ ਆਉਣ ਦੀ ਕੋਸ਼ਿਸ਼ ਕਰਦੇ ਆ। ਇਹਨਾਂ ਮੁਲਕਾਂ ਦੇ ਵਿੱਚ ਅਸੀਂ ਆਪਣੀ ਕੋਸ਼ਿਸ਼ ਕਰ ਰਹੇ ਆ ਕਿ ਅਸੀਂ ਤੁਹਾਡੇ ਨਾਲ ਕਿਸੇ ਨਾ ਕਿਸੇ ਤਰ੍ਹਾਂ ਇਸ ਮੋਰਚੇ ਨੂੰ ਅਸੀਂ ਜਿਹੜਾ ਕਾਮਯਾਬ ਕਰਨ ਦੇ ਵਿੱਚ ਤੁਹਾਡੇ ਨਾਲ ਖੜੀਏ। ਸੋ ਹੁਣ ਤੁਹਾਡੇ ਹੱਥਾਂ ਦੇ ਵਿੱਚ ਆ, 3 ਵਜੇ ਜੋ ਵੀ ਫੈਸਲਾ ਆਉਂਦਾ ਆ, ਸਿਰਫ ਤੇ ਸਿਰਫ ਅਸੀਂ ਵਾਹਿਗੁਰੂ ਦਾ ਜਾਪ ਕਰੀਏ। ਉਸ ਅਕਾਲ ਪੁਰਖ ਤੋਂ ਵੱਡਾ ਤੇ ਕੋਈ ਨਹੀਂ ਨਾ। ਇਹ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿਣੀਆਂ, ਅੱਜ ਸਾਡੀ ਹੋਂਦ ਦਾ ਸਵਾਲ ਆ। ਸੋ ਅਸੀਂ ਸਾਬਤ ਕਰ ਦਈਏ ਕਿ ਜਿੱਥੇ ਅਸੀਂ ਇੰਨੀ ਪਾਬੰਦੀ ਹੋਣ ਦੇ ਬਾਵਜੂਦ ਵੀ ਬੜਾ ਪੀਸਮਈ ਪ੍ਰੋਟੈਸਟ ਕੀਤਾ ਆ, ਤੇ ਅੱਜ 3 ਵਜੇ ਵੀ ਅਸੀਂ ਇਸ ਗੱਲ ਦਾ ਖਿਆਲ ਰੱਖੀਏ, ਕੋਈ ਸਾਡੇ ਵਿੱਚ ਸ਼ਰਾਰਤੀ ਅਨਸਰ ਹੁੱਲੜਬਾਜ਼ੀ ਨਾ ਕਰੇ, ਖਿਆਲ ਰੱਖੀਏ ਆਪਣਿਆਂ ਦਾ, ਆਪਣਿਆਂ ਦਾ। ਤੇ ਬਾਕੀ ਜਿਹੜੀ ਇੱਕ ਅਸੀਂ ਸਵੇਰੇ ਵੀ ਗੱਲ ਕੀਤੀ ਸੀ ਕਿ ਵਰਲਡ ਕੇਅਰ ਕੈਂਸਰ ਵਾਲੇ ਆਪਣੀਆਂ ਬੱਸਾਂ ਭੇਜ ਰਹੇ ਹੈਗੇ ਆ। ਕੁਲਵੰਤ ਸਿੰਘ ਧਾਲੀਵਾਲ ਹੁਣਾਂ ਨੇ ਦੱਸਿਆ ਕਿ 1 ਕਰੋੜ ਦੀ ਦਵਾਈਆਂ ਦਾ ਲੰਗਰ ਜਿਹੜਾ ਉੱਥੇ ਉਹ ਲਾ ਰਹੇ ਆ। ਤੇ ਇੱਕ ਛੋਟੀ ਜਿਹੀ ਬੇਨਤੀ ਹੋਰ ਆ, ਤੁਹਾਡਾ ਬਹੁਤਾ ਸਮਾਂ ਨਹੀਂ ਲਵਾਂਗੀ, ਛੋਟੀ ਜਿਹੀ ਬੇਨਤੀ ਹੋਰ ਆ ਕਿ ਬਹੁਤ ਸਾਰੇ ਪੇਜ ਚੱਲ ਪਏ ਹੈਗੇ ਆ ਜਿਨ੍ਹਾਂ ਦੇ ਉੱਤੇ ਪੈਸੇ ਇਕੱਠੇ ਕੀਤੇ ਜਾ ਰਹੇ ਹੈਗੇ ਆ ਔਰ ਉਹ ਕਿਹਾ ਜਾ ਰਿਹਾ ਹੈਗਾ ਕਿ ਉਹ ਜਿਹੜੇ ਪੈਸੇ ਆ ਨਾ, ਉਹ ਕਿਸਾਨਾਂ ਨੂੰ ਦੇਣੇ ਆ। ਕਿਸੇ ਵੀ ਇਹੋ ਜਿਹੇ ਪੇਜ ਦੇ ਉੱਤੇ ਆਪਣੀ ਹੱਕ ਦੀ, ਆਪਣੀ ਮਿਹਨਤ ਦੀ ਕਮਾਈ ਨਾ ਕਿਸੇ ਨੂੰ ਦਿਓ, ਜਿੰਨਾ ਚਿਰ ਤੁਹਾਨੂੰ ਪਤਾ ਨਹੀਂ ਇਹ ਪੈਸੇ ਲੱਗਣੇ ਕਿੱਥੇ ਆ। ਅੱਜ ਲੱਖੇ ਸਿਧਾਣੇ ਵੀਰ ਨੇ ਵੀ ਇਹੀ ਮੈਸੇਜ ਦਿੱਤਾ ਸੀ ਕਿ ਉਹਨਾਂ ਕੋਲ ਲੰਗਰ ਖੁੱਲ੍ਹੇ ਆ, ਉਹ ਕਹਿੰਦੇ ਸਾਡੇ ਕੋਲ ਹਰ ਇੱਕ ਜ਼ਰੂਰਤ ਦੀ ਚੀਜ਼ ਹੈਗੀ ਆ। ਸੋ ਤੁਸੀਂ NRI, ਜਦੋਂ ਸਾਨੂੰ ਲੋੜ ਨਹੀਂ ਗੀ ਇੱਥੇ, ਪਰ ਤੁਸੀਂ ਕਿਤੇ ਵੀ ਆਪਣਾ ਦਸਵੰਧ ਦੇਣਾ ਤੇ ਅੱਖਾਂ ਖੋਲ੍ਹ ਕੇ ਦਿਓ ਜਾਂ ਆਪਣੇ ਕਿਸੇ ਖਾਸ ਨੂੰ ਦਿਓ। ਸੋ ਬਿਲਕੁਲ ਜਿਹਨੇ ਵੀ ਕਿਸੇ ਨੂੰ ਦਸਵੰਧ ਦੇਣਾ ਆ, ਆਪਣੇ ਪਿੰਡ ਦੇ ਕਿਸਾਨਾਂ ਨੂੰ ਤੇਲ ਪਾਣੀ ਦੇ ਪੈਸੇ ਘੱਲੋ, ਉਹਨਾਂ ਦੇ ਪਰਿਵਾਰਾਂ ਨੂੰ ਪਿੱਛੇ ਲੋੜ ਆ, ਉਹਨਾਂ ਨੂੰ ਘੱਲੋ, ਕਿਸੇ ਆਪਣੇ ਭਰੋਸੇ ਵਾਲੇ ਬੰਦੇ ਦੇ ਹੱਥ 'ਚ ਪੈਸਾ ਦਿਓ। ਜੇ ਕੋਈ ਪੇਜ ਚੱਲਦਾ ਆ ਜਾਂ ਕੋਈ ਗੋਫੰਡਮੀ ਚੱਲਦਾ ਆ ਜਾਂ ਕੋਈ ਕਹਿ ਰਿਹਾ ਹੈਗਾ ਕਿ ਅਸੀਂ ਆਹ ਪੈਸੇ ਕਿਸਾਨਾਂ ਨੂੰ ਦੇਣੇ ਆ, ਤੇ ਅਸੀਂ ਅੱਜ ਕੱਲ੍ਹ ਇੰਨੇ ਜ਼ਿਆਦਾ ਸਾਡੇ ਕੋਲ ਸੋਰਸਸ ਆ, ਇੰਨਾ ਜ਼ਿਆਦਾ ਨੈਟਵਰਕ, ਸੋਸ਼ਲ ਮੀਡੀਆ ਇੰਨਾ ਜ਼ਿਆਦਾ, ਜਿੱਦਾਂ ਕਹਿ ਲਓ ਕਿ ਸਾਡੇ ਹੱਥਾਂ 'ਚ ਆ ਸਾਰਾ ਕੁਛ, ਅਸੀਂ ਸਾਰਾ ਕੁਛ ਆਪ ਕਰ ਸਕਦੇ ਹਾਂ। ਸੋ ਅਸੀਂ ਆਪਣੀ ਹੱਕ ਦੀ, ਆਪਣਾ ਦਸਵੰਧ ਗਲਤ ਹੱਥਾਂ 'ਚ ਨਾ ਦਈਏ, ਮੇਰੀ ਬੇਨਤੀ ਆ। ਸੋ ਜ਼ਰੂਰ ਤੁਸੀਂ, ਅਸੀਂ ਵੀ ਕੋਸ਼ਿਸ਼ ਕਰਦੇ ਹਾਂ ਕਿ ਅਸੀਂ ਉਹਨਾਂ ਆਪਣੇ ਕਿਸਾਨ ਵੀਰਾਂ ਤੱਕ ਜਿੰਨੀ ਮਦਦ ਹੋ ਸਕਦੀ ਅਸੀਂ ਭੇਜੀਏ, ਪਰ ਤੁਸੀਂ ਵੀ ਚੁਕੰਨੇ ਰਿਹੋ। ਮੇਰੀ ਬੇਨਤੀ ਆ ਕਿ 3 ਵਜੇ ਜੋ ਵੀ ਫੈਸਲਾ ਹੋਣਾ, ਉਸ ਅਕਾਲ ਪੁਰਖ ਦੀ ਰਜ਼ਾ 'ਚ ਰਹਿ ਕੇ ਜਿਵੇਂ ਅੱਜ ਤੱਕ ਅਸੀਂ ਸ਼ਾਂਤਮਈ ਪ੍ਰੋਟੈਸਟ ਕੀਤਾ, ਇਸੇ ਤਰ੍ਹਾਂ ਹੀ ਅਸੀਂ ਕਰੀਏ। ਸੋ ਸਵੇਰੇ ਮੈਂ ਤੁਹਾਨੂੰ 10 ਵਜੇ ਸਾਂਝਾ ਟੀਵੀ ਦੇ ਰਾਹੀਂ ਫਿਰ ਅਸੀਂ ਸਾਰੀ ਗੱਲਬਾਤ ਕਰਾਂਗੇ ਤੇ ਕੁਛ ਇੱਕ ਅਸੀਂ ਅਮਰੀਕਾ ਦੇ ਲੋਕਾਂ ਨਾਲ ਵੀ ਗੱਲਾਂ ਕਰਾਂਗੇ ਜਿਹੜੇ ਕਿ ਇਹਨੂੰ ਕਿਸ ਤਰ੍ਹਾਂ ਦੇਖ ਰਹੇ ਨੇ, ਔਰ ਸਾਡੇ ਇੱਥੇ ਦੇ ਜਿਹੜੇ ਅਸੀਂ ਵੋਟਾਂ ਪਾ ਕੇ ਚੁਣ ਕੇ ਪੰਜਾਬੀ ਆਪਣੇ ਨੁਮਾਇੰਦੇ ਭੇਜੇ ਆ, ਉਹਨਾਂ ਦੇ ਸੁਨੇਹੇ ਤੁਹਾਡੇ ਤੱਕ ਲੈ ਕੇ ਆਵਾਂਗੇ। ਸੋ ਤੁਹਾਡੇ ਨਾਲ ਆ ਹਮੇਸ਼ਾ, ਵਾਹਿਗੁਰੂ ਅੱਗੇ ਅਰਦਾਸ ਕਰਦੇ ਆ, ਚੜ੍ਹਦੀ ਕਲਾ 'ਚ ਰਹੋ, ਮੋਰਚੇ ਸਫਲ ਕਰਕੇ ਰਾਜੀ ਖੁਸ਼ੀ ਆਪਣੇ ਘਰਾਂ ਨੂੰ ਪਰਤੋ। ਸੋ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਸਤਿਕਾਰ ਸਹਿਤ ਸਤਿ ਸ਼੍ਰੀ ਅਕਾਲ ਜੀ।